ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਸੁਮੇਰ ਪਰਬਤ ਦੇ ਉੱਤੇ ਪਹੁੰਚਦੇ ਨੇ ਤਾਂ ਗੋਰਖ ਸਿੱਧ ਨੇ ਭਰਥਰੀ ਨੂੰ ਆਖਿਆ, ਹੁਣ ਜਾ ਕੇ ਤੂੰ ਤਪੇ ਨੂੰ ਇੱਥੇ ਸਾਰੇ ਸਿੱਧਾਂ ਵਿੱਚ ਲੈ ਕੇ ਆ। ਭਰਥਰੀ ਨੇ ਗੁਰੂ ਜੀ ਪਾਸ ਜਾ ਕੇ ਆਦੇਸ਼ ਕਰਕੇ ਬੇਨਤੀ ਕੀਤੀ ਕਿ ਸਾਰੇ ਸਿੱਧ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਨ, ਕਿਰਪਾ ਕਰਕੇ ਚਲੋ। ਗੁਰੂ ਜੀ ਨੇ ਕਿਹਾ, ਅਸੀਂ ਆ ਰਹੇ ਹਾਂ, ਤੁਸੀਂ ਜਾ ਕੇ ਸਿੱਧਾਂ ਨੂੰ ਖਬਰ ਦਿਓ। ਇਹ ਸੁਣ ਕੇ ਭਰਥਰੀ ਨੇ ਸਿੱਧਾਂ ਨੂੰ ਜਾ ਕੇ ਦੱਸਿਆ ਕਿ ਮੇਰੇ ਪਿੱਛੇ ਤਪਾ ਜੀ ਵੀ ਆ ਰਹੇ ਹਨ। ਇੰਨੇ ਚਿਰ ਨੂੰ ਗੁਰੂ ਜੀ ਵੀ ਤਤਕਾਲ ਹੀ ਸਿੱਧ ਮੰਡਲੀ ਵਿੱਚ ਗੋਰਖ ਪਾਸ ਚਲੇ ਗਏ। ਗੁਰੂ ਜੀ ਨੇ ਗੋਰਖਨਾਥ ਨੂੰ ਆਦੇਸ਼ ਆਖਿਆ ਅਤੇ ਗੋਰਖ ਨੇ ਵੀ ਅੱਗੋਂ ਆਦੇਸ਼ ਆਦੇਸ਼ ਕਰਕੇ ਆਪ ਜੀ ਨੂੰ ਬੜੇ ਸਤਿਕਾਰ ਨਾਲ ਬਿਠਾਇਆ। ਗੋਰਖ ਨੇ ਇਹ ਵਿਚਾਰ ਕਰਕੇ ਕਿ ਜੇਕਰ ਇਹ ਸਾਡੇ ਮੱਤ ਵਿੱਚ ਆ ਜਾਵੇ ਤਾਂ ਸਾਡੀ ਬਹੁਤ ਮਾਨਤਾ ਵੱਧ ਜਾਏਗੀ, ਭਰਥਰੀ ਨੂੰ ਆਖਿਆ ਕਿ ਇੱਕ ਪਿਆਲਾ ਲਿਆ ਕੇ ਇਹਨਾਂ ਨੂੰ ਪਿਲਾਓ, ਜਿਸ ਨਾਲ ਇਹ ਮਸਤ ਹੋ ਜਾਵੇ ਤੇ ਲਿਵ ਲੱਗ ਜਾਵੇ। ਭਰਥਰੀ ਨੇ ਤਤਕਾਲ ਹੀ ਪਿਆਲਾ ਲਿਆ ਗੁਰੂ ਜੀ ਦੇ ਅੱਗੇ ਆਣ ਰੱਖਿਆ। ਗੁਰੂ ਜੀ ਨੇ ਪੁੱਛਿਆ, ਇਹ ਪਾਣੀ ਤੁਸਾਂ ਕੈਸਾ ਲਿਆਂਦਾ ਹੈ? ਗੋਰਖ ਨੇ ਕਿਹਾ, ਇਸ ਨੂੰ ਪੀ ਕੇ ਲਿਵ ਲਗਾ ਲਵੋ, ਇਸ ਨਾਲ ਸਿਰ ਤੋਂ ਕਾਲ ਟਲ ਜਾਏਗਾ, ਭੁੱਖ ਪਿਆਸ ਦੋਵੇਂ ਮਰ ਜਾਣਗੀਆਂ ਅਤੇ ਚੌਥੇ ਪਦ ਵਿੱਚ ਰੰਗੇ ਜਾਓਗੇ। ਜਦ ਮੇਰੀ ਤੇਰੀ ਭੁੱਲ ਜਾਏਗੀ ਤਾਂ ਰਿੱਧਾਂ ਸਿੱਧਾਂ ਦਾਸੀਆਂ ਹੋ ਜਾਣਗੀਆਂ, ਅਨਹਦ ਧੁਨੀ ਬਹੁਤ ਸੁਣੋਗੇ ਤੇ ਅਮਰ ਹੋ ਜਾਓਗੇ। ਗੁਰੂ ਜੀ ਨੇ ਕਿਹਾ, ਇਹ ਸ਼ਰਾਬ ਤੁਸੀਂ ਕਿਸ ਤਰ੍ਹਾਂ ਕੱਢਦੇ ਹੋ? ਝੰਗਰ ਨੇ ਕਿਹਾ, ਪਹਿਲੀ ਧਰਤੀ ਤੇ ਭੱਠੀ ਬਣਾ ਕੇ ਘੜੇ ਵਿੱਚ ਪਾਣੀ ਤੇ ਸੱਕ ਪਾ ਕੇ ਲਾਹਣ ਤਿਆਰ ਕੀਤੀ, ਫਿਰ ਉਸ ਲਾਹਣ ਹੇਠਾਂ ਅੱਗ ਬਾਲ ਕੇ ਘੜੇ ਨੂੰ ਨਾਲੀ ਲਾ ਕੇ ਸ਼ਰਾਬ ਕੱਢੀ। ਇਸ ਦੇ ਪੀਣ ਨਾਲ ਦੁੱਖਾਂ ਸੁੱਖਾਂ ਵਿੱਚ ਬਦਲ ਜਾਂਦੇ ਹਨ ਅਤੇ ਕਦੇ ਨਾ ਟੁੱਟਣ ਵਾਲੀ ਲਿਵ ਲੱਗ ਜਾਂਦੀ ਹੈ। ਉਹਨਾਂ ਦੀ ਇਹ ਵਾਰਤਾ ਸੁਣ ਕੇ ਗੁਰੂ ਜੀ ਨੇ ਆਪਣੇ ਦਾਸਾਂ ਨੂੰ ਸੁੱਖ ਦੇਣ ਵਾਲੀ ਸ਼ਰਾਬ ਕੱਢਣ ਦੀ ਜੁਗਤੀ ਦੱਸੀ। ਗੁਰੂ ਜੀ ਆਖਦੇ ਹਨ, ਅਸੀਂ ਤੁਹਾਡੀ ਇਸ ਸ਼ਰਾਬ ਦੇ ਮਤਵਾਲੇ ਨਹੀਂ ਹਾਂ ਜੋ ਇਸ ਨੂੰ ਪੀਂਦੇ ਹਨ, ਉਹ ਮਤਵਾਲੇ ਨਹੀਂ ਕਹੇ ਜਾ ਸਕਦੇ। ਸਾਡੀ ਸ਼ਰਾਬ ਗਿਆਨ ਧਿਆਨ ਦੀ ਲਾਹਣ ਵਿੱਚ ਸ਼ੁਭ ਕਰਮਾਂ ਦੇ ਸੱਕ, ਪ੍ਰਭੂ ਭੈ ਦੀ ਭੱਠੀ, ਬ੍ਰਹਮ ਗਿਆਨ ਦੀ ਅਗਨੀ, ਸੁਰਤ ਦੀ ਨਲੀ, ਪ੍ਰੇਮ ਦੇ ਭਾਂਡੇ ਵਿੱਚ ਅੰਤਰਗਤ ਧਾਰ ਚੋ ਰਹੀ ਹੈ। ਦਇਆ ਦੀ ਸੁਰਾਹੀ ਸ਼ਾਂਤ ਦਾ ਪਿਆਲਾ ਹੈ, ਜਿਹੜਾ ਇਸ ਨੂੰ ਪੀਂਦਾ ਹੈ ਉਹ ਅੱਠੇ ਪਹਿਰ ਇੱਕ ਦੇ ਰੰਗ ਵਿੱਚ ਖੀਵਾ ਰਹਿੰਦਾ ਹੈ। ਗੁਰੂ ਜੀ ਦੇ ਇਹ ਵਿਚਾਰ ਸੁਣ ਕੇ ਸਿੱਧਾਂ ਨੇ ਕਿਹਾ, ਜਿਹੜਾ ਧਨ ਜੋਬਨ ਦੀ ਆਸਾ ਨਾ ਰੱਖੇ, ਪਰਾਈ ਇਸਤਰੀ ਨਾਲ ਅੰਗ ਨਾ ਲਾਵੇ ਅਤੇ ਜੋਗ ਸ਼ਬਦ ਨੂੰ ਅੰਦਰ ਵਸਾਵੇ, ਉਸ ਦੀ ਸੇਵਾ ਸਭ ਕੋਈ ਕਰੇਗਾ। ਇਹ ਵਿਚਾਰ ਜੋਗੀਆਂ ਦੇ ਪਰਬਤ ਭੇਖ ਹਨ।
ਈਸ਼ਰ ਸਿੱਧ ਆਖਦਾ ਹੈ, ਗਿਰਹੀ ਭੇਖ ਉਹ ਹੈ ਜਿਹੜਾ ਇੰਦਰੀਆਂ ਦਾ ਦਮਨ ਕਰੇ ਅਤੇ ਜਪ ਤਪ ਦੇ ਸੰਜਮ ਦੀ ਭਿੱਖਿਆ ਮੰਗੇ, ਸਰੀਰ ਨੂੰ ਪੁੰਨਾਂ ਦਾ ਅਸਥਾਨ ਕਰੇ, ਅਰਥਾਤ ਸਰੀਰ ਦੇ ਹੱਥਾਂ ਪੈਰਾਂ ਇੰਦਰੀਆਂ ਨਾਲ ਪੁੰਨ ਦਾਨ ਕਰੇ। ਐਸਾ ਗਿਰਹੀ ਜੋਗੀ ਰੰਗਾਂ ਦੇ ਜਲ ਵਾਂਗੂ ਨਿਰਮਲ ਹੈ। ਗੋਰਖ ਆਖਦਾ ਹੈ, ਅਵਧੂਤ ਜੋਗੀ ਉਹ ਹੈ ਜਿਹੜਾ ਹੰਕਾਰ ਨੂੰ ਸਾੜੇ, ਤਪੱਸਿਆ ਤੇ ਸੰਤਾਪ ਦੀ ਭਿੱਖਿਆ ਦਾ ਭੋਜਨ ਕਰੇ, ਆਪਣੇ ਸਰੀਰ ਰੂਪੀ ਸ਼ਹਿਰ ਵਿੱਚ ਹੀ ਮੰਗਣਾ ਕਰੇ। ਐਸਾ ਅਉਧ ਦਸਮ ਦੁਆਰ ਵਿੱਚ ਚੜ੍ਹਦਾ ਹੈ। ਸਤ ਸਰੂਪ ਪਰਮੇਸ਼ਰ ਦਾ ਕੋਈ ਰੂਪ ਰੇਖ ਨਹੀਂ ਹੈ। ਗੋਪੀ ਚੰਦ ਆਖਦਾ ਹੈ, ਉਦਾਸੀ ਮਤ ਦਾ ਜੋਗੀ ਉਹ ਜਿਹੜਾ ਸੰਸਾਰ ਵੱਲੋਂ ਉਦਾਸੀ ਧਾਰਨ ਕਰਕੇ ਪਰਮਾਤਮਾ ਨੂੰ ਅੰਦਰ ਬਾਹਰ ਵਿਆਪਕ ਜਾਣੇ, ਸੱਤੋ ਗੁਣ ਤੇ ਗਿਆਨ ਦਾ ਮੇਲ ਰੱਖੇ, ਉਸ ਦਾ ਸਰੀਰ ਕਦੇ ਨਾਸ਼ ਨਹੀਂ ਹੁੰਦਾ। ਚਰਪਟ ਸਿੱਧ ਆਖਦਾ ਹੈ, ਪਖੰਡੀ ਜਾਣੇ ਕਿ ਪਾਪਾਂ ਨੂੰ ਖੰਡਣ ਵਾਲਾ ਜੋਗੀਆਂ ਦਾ ਇੱਕ ਭੇਖ ਜੋਗੀ ਉਹ ਹੈ ਜੋ ਸਰੀਰ ਨੂੰ ਧੋਂਦਾ, ਇਸ਼ਨਾਨ ਕਰਦਾ ਹੈ, ਦੇਹ ਹੰਗਤਾ ਨੂੰ ਬ੍ਰਹਮ ਅਗਨੀ ਨਾਲ ਸਾੜਦਾ ਹੈ, ਵੀਰਜ ਨੂੰ ਸੁਪਨੇ ਵਿੱਚ ਡਿੱਗਣ ਨਹੀਂ ਦਿੰਦਾ, ਉਸ ਨੂੰ ਨਾ ਬੁਢੇਪਾ ਅਤੇ ਨਾ ਮੌਤ ਦਾ ਡਰ ਹੁੰਦਾ ਹੈ। ਬੈਰਾਗੀ ਕੌਣ ਹੈ? ਭਰਥਰੀ ਨੇ ਆਖਿਆ, ਬੈਰਾਗੀ ਪਰਮੇਸ਼ਰ ਦਾ ਵੈਰਾਗਵਾਨ ਉਹ ਜਿਹੜਾ ਸੰਸਾਰ ਵੱਲੋਂ ਉਲਟਾ ਕੇ ਬਿਰਤੀ ਨੂੰ ਬ੍ਰਹਮ ਵੱਲ ਲਾਏ, ਦਸਮ ਦੁਆਰ ਵਿੱਚ ਸੁਆਸਾਂ ਨੂੰ ਸਥਿਤ ਰੱਖੇ, ਰਾਤ ਦਿਨ ਇੱਕ ਪ੍ਰਭੂ ਦੇ ਧਿਆਨ ਵਿੱਚ ਰਹੇ, ਉਹ ਬੈਰਾਗੀ ਪਰਮਾਤਮਾ ਰੂਪ ਹੈ। ਸਿੱਧਾਂ ਦੇ ਛੇ ਮਤਾਂ ਦੇ ਵਿਚਾਰ ਸੁਣ ਕੇ ਗੁਰੂ ਜੀ ਨੇ ਉਹਨਾਂ ਪ੍ਰਤੀ ਆਪਣੇ ਵਿਚਾਰਾਂ ਦਾ ਪ੍ਰਤੀਕ ਇੱਕ ਸ਼ਬਦ ਉਚਾਰਨ ਕੀਤਾ, ਜਿਸ ਦਾ ਅਰਥ ਸੀ ਕਿ ਗੁਰੂ ਜੀ ਆਖਦੇ ਹਨ, ਮਨ ਦਾ ਮੰਦਾ ਸੁਭਾਵ ਕਿਸ ਤਰ੍ਹਾਂ ਮਰਦਾ ਹੈ ਅਤੇ ਜਿਉਂਦਾ ਕਿਹੜੀ ਜੁਗਤੀ ਕਰਕੇ ਹੈ, ਕੰਨ ਪੜਾ ਕੇ ਕੀ ਭੋਜਨ ਖਾਈਦਾ ਹੈ, ਭਾਵ ਐਸੇ ਭੋਜਨ ਦਾ ਕੋਈ ਲਾਭ ਨਹੀਂ ਹੈ। ਸੰਸਾਰ ਹੋਂਦ ਤੇ ਅਣਹੋਂਦ ਸਮੇਂ ਇੱਕੋ ਨਾਮ ਸੀ, ਉਹ ਕਿਹੜਾ ਸ਼ਬਦ ਹੈ ਜਿਸ ਨਾਲ ਮਨ ਸਥਿਤ ਹੁੰਦਾ ਹੈ? ਦੁੱਖ ਸੁੱਖ ਨੂੰ ਜੇ ਇੱਕ ਸਮਾਨ ਜਾਣੇ ਤਾਂ ਤੁਹਾਨੂੰ ਗੁਰੂ ਕੌਣ ਕਹੇਗਾ? ਉੱਪਰ ਦੱਸੇ ਹੋਏ ਛੇ ਵਰਤਾਰੇ ਜਿਹੜਾ ਤੁਹਾਡਾ ਚੇਲਾ ਬਣ ਕੇ ਧਾਰਨ ਕਰਦਾ ਹੈ, ਉਹ ਨਾ ਸੰਸਾਰੀ ਹੈ, ਨਾ ਸਹੀ ਅਰਥਾਂ ਵਿੱਚ ਅਤੀਤ ਹੈ। ਜੋ ਨਿਰੰਕਾਰ ਵਿੱਚ ਲਿਵ ਲਾਈ ਰੱਖਦਾ ਹੈ, ਫਿਰ ਉਹੀ ਭਿੱਖਿਆ ਮੰਗਣ ਕਿਉਂ ਜਾਵੇ? ਭਾਵ ਉਸ ਨੂੰ ਭਿੱਖਿਆ ਮੰਗਣ ਨਹੀਂ ਜਾਣਾ ਚਾਹੀਦਾ। ਗੁਰੂ ਜੀ ਆਖਦੇ ਹਨ, ਸਤ ਸਰੂਪ ਪਰਮਾਤਮਾ ਰੂਪ ਰੇਖ ਤੋਂ ਰਹਿਤ ਹੈ। ਗੁਰੂ ਜੀ ਦੇ ਇਹ ਵਿਚਾਰ ਸੁਣ ਕੇ ਸਿੱਧਾਂ ਨੇ ਸਮਝ ਲਿਆ ਕਿ ਇਸ ਚਰਚਾ ਵਿੱਚ ਸਾਡੇ ਪਾਸੋਂ ਹਾਰ ਨਹੀਂ ਸਕਦੇ। ਗੋਪੀ ਚੰਦ, ਘੁੱਗੂਨਾਥ, ਭਰਥਰੀ, ਮੰਗਲਨਾਥ ਅਤੇ ਚੰਬਾਨਾਥ ਸਿੱਧਾਂ ਨੇ ਗੁਰੂ ਜੀ ਨੂੰ ਆਖਿਆ, ਆਪ ਮੁਕਤੀਦਾਤਾ ਪਰਮੇਸ਼ਰ ਅਵਤਾਰ ਹੋ, ਸਾਨੂੰ ਦਰਸ਼ਨ ਦੇ ਕੇ ਆਪ ਜੀ ਨੇ ਨਿਹਾਲ ਕੀਤਾ ਹੈ। ਇਹਨਾਂ ਸ਼ਰਧਾਵਾਨ ਸਿੱਧਾਂ ਦੀਆਂ ਪ੍ਰੇਮਮਈ ਗੱਲਾਂ ਸੁਣ ਕੇ ਕਈ ਸਿੱਧ ਪ੍ਰਸੰਨ ਹੋਏ ਅਤੇ ਕਈ ਕ੍ਰੋਧ ਕਰਕੇ ਬੋਲੇ, ਅਸੀਂ ਤੇਰੀ ਸ਼ਕਤੀ ਵੇਖਦੇ ਹਾਂ, ਤੂੰ ਬੜੀਆਂ ਉੱਚੀਆਂ ਗੱਲਾਂ ਕਰਕੇ ਦੱਸ ਰਿਹਾ ਹੈ। ਇਸ ਤਰ੍ਹਾਂ ਆਖ ਕੇ ਭੰਗਰ ਸੁਰਤ ਸਿੱਧ, ਝੰਗਰ ਨਿਰਤ ਸਿੱਧ, ਲੰਗਰ ਕਣਕ ਅਤੇ ਸ਼ੰਭੂਨਾਥ ਆਦਿਕ ਹੰਕਾਰੀ ਸਿੱਧ ਆਪੋ ਆਪਣੀ ਸ਼ਕਤੀ ਵਿਖਾਉਣ ਲੱਗੇ। ਕਿਸੇ ਨੇ ਮ੍ਰਿਗਸ਼ਾਲਾ ਆਕਾਸ਼ ਵਿੱਚ ਉਡਾਇਆ, ਕਿਸੇ ਨੇ ਆਪਣੀ ਬੈਰਾਗਣ ਨੂੰ ਭਜਾਇਆ, ਕਿਸੇ ਨੇ ਮੁੰਦਰਾਂ ਤੇ ਕਿਸੇ ਨੇ ਠੂਠਾ ਹੀ ਹਵਾ 'ਚ ਉਡਾਇਆ। ਇਸ ਤਰ੍ਹਾਂ ਆਪਣਾ ਸਭ ਕੁਝ ਸਿੱਧਾਂ ਨੇ ਆਕਾਸ਼ ਵਿੱਚ ਉਡਾ ਦਿੱਤਾ। ਜਿਤਨੀ ਕਿਸੇ ਪਾਸ ਸ਼ਕਤੀ ਸੀ ਉਹ ਸਭ ਵਿਖਾ ਦਿੱਤੀ। ਗੁਰੂ ਜੀ ਚੁੱਪ ਕਰਕੇ ਤਮਾਸ਼ੇ ਵੇਖਦੇ ਰਹੇ। ਸਿੱਧਾਂ ਨੇ ਸਮਝਿਆ ਕਿ ਹੁਣ ਇਹ ਸਾਡੇ ਪਾਸੋਂ ਡਰ ਗਿਆ ਹੈ। ਗੁਰੂ ਜੀ ਦੇ ਪਾਸ ਆ ਕੇ ਕਹਿਣ ਲੱਗੇ, ਤੁਸਾਂ ਗੱਲਾਂ ਬਾਤਾਂ ਕਰਨੀਆਂ ਤਾਂ ਉਰਿਓਂ ਪਰਿਓਂ ਸਿੱਖ ਲਈਆਂ ਹਨ ਅਤੇ ਆਪ ਨੂੰ ਤਪਾ ਕਹਾ ਕੇ ਹੰਕਾਰੀ ਹੋ ਗਏ ਹੋ। ਸਾਡੀ ਗੱਲ ਜੇ ਨਹੀਂ ਮੰਨੀ ਤਾਂ ਅਸੀਂ ਕਰਾਮਾਤਾਂ ਵਿਖਾ ਕੇ ਚੁੱਪ ਕਰਾ ਦਿੱਤਾ ਹੈ। ਅਜੇ ਵੀ ਹੱਠ ਛੱਡ ਕੇ ਕੰਨਾਂ ਵਿੱਚ ਮੁੰਦਰਾਂ ਪਾ ਕੇ ਸਰੀਰ ਤੇ ਸੁਆਹ ਲਾ ਕੇ ਗੋਰਖ ਦੇ ਚੇਲੇ ਬਣ ਜਾਓ, ਨਹੀਂ ਤਾਂ ਫਿਰ ਸ਼ਕਤੀ ਵਿਖਾਓ। ਦੋਹਾਂ ਵਿੱਚੋਂ ਇੱਕ ਗੱਲ ਕਰਨੀ ਪਵੇਗੀ। ਸਿੱਧਾਂ ਦੀਆਂ ਭਾਂਤ ਭਾਂਤ ਦੀਆਂ ਗੱਲਾਂ ਸੁਣ ਕੇ ਗੁਰੂ ਜੀ ਹੱਸ ਕੇ ਬੋਲੇ, ਹੇ ਸਾਡੀ ਖੜਾਵਾਂ, ਤੂੰ ਆਕਾਸ਼ ਵਿੱਚ ਜਾ ਕੇ ਸਿੱਧਾਂ ਦੀਆਂ ਸਭ ਚੀਜ਼ਾਂ ਨੂੰ ਆਪਣੇ ਬਲ ਨਾਲ ਹੇਠਾਂ ਲਿਆ। ਗੁਰੂ ਜੀ ਦਾ ਇਹ ਵਾਕ ਸੁਣ ਕੇ ਖੜਾਵ ਉੱਡ ਕੇ ਆਕਾਸ਼ ਵਿੱਚ ਚਲੀ ਗਈ ਅਤੇ ਸਭ ਚੀਜ਼ਾਂ ਨੂੰ ਠੱਪ ਠੱਪ ਹੇਠਾਂ ਸੁੱਟ ਦਿੱਤਾ। ਜਿਸ ਦੀ ਕੋਈ ਚੀਜ਼ ਸੀ ਉਸ ਦੇ ਅੱਗੇ ਹੀ ਜਾ ਡਿੱਗੀ। ਸਿੱਧ ਅੱਖਾਂ ਨੀਵੀਆਂ ਕਰਕੇ ਸ਼ਰਮਿੰਦੇ ਹੋ ਕੇ ਚੁੱਪ ਕਰ ਗਏ, ਪਰ ਮੰਗਲਨਾਥ ਤੇ ਗੋਪੀ ਚੰਦ ਆਦਿਕ ਸ਼ਰਧਾਲੂ ਸਿੱਧ ਇਹਨਾਂ ਦੀ ਇਹ ਦਸ਼ਾ ਹੁੰਦੀ ਵੇਖ ਕੇ ਖੁਸ਼ ਹੁੰਦੇ ਅਤੇ ਕਹਿੰਦੇ ਕਿ ਇਹ ਮੂਰਖ ਸਿੱਧ ਜਿਸ ਗੱਲ ਦੇ ਯੋਗ ਸਨ ਸੋਈ ਇਹਨਾਂ ਨਾਲ ਹੋਈ ਹੈ। ਮੰਗਲਨਾਥ ਨੇ ਕਿਹਾ, ਗੋਰਖਨਾਥ ਜੀ, ਤੁਸਾਂ ਵੇਖ ਲਿਆ ਹੈ ਤਪਾ ਕੈਸਾ ਸ਼ਕਤੀਵਾਨ ਹੈ। ਜਿਸ ਨੇ ਵੀ ਉਹਨਾਂ ਨਾਲ ਝਗੜੇ ਵਾਲੀ ਗੱਲ ਕੀਤੀ ਹੈ ਉਹ ਸਾਰੇ ਸ਼ਰਮਿੰਦੇ ਹੋ ਬੈਠੇ ਹਨ। ਗੋਰਖ ਨੇ ਕਿਹਾ, ਤੂੰ ਸੱਚ ਕਹਿੰਦਾ ਸੀ ਕਿ ਤਪਾ ਪੂਰਨ ਪੁਰਖ ਹੈ, ਉਸ ਨੂੰ ਅਸੀਂ ਕਿਸੇ ਤਰ੍ਹਾਂ ਵੀ ਜਿੱਤ ਨਹੀਂ ਸਕਦੇ। ਫੇਰ ਖਿੰਤੜਨਾਥ ਨੇ ਪੁੱਛਿਆ, ਤਪਾ ਜੀ, ਤੁਸਾਂ ਕਿਸ ਯੋਗ ਸਾਧਨਾ ਨਾਲ ਇਹ ਸ਼ਕਤੀ ਪਾਈ ਹੈ? ਗੁਰੂ ਜੀ ਨੇ ਕਿਹਾ, ਅਸਾਂ ਭਗਤੀ ਯੋਗ ਕਰਕੇ ਨਾਮ ਵਿੱਚ ਲਿਵ ਲਾਈ ਹੈ। ਕਲਯੁਗ ਵਿੱਚ ਇਹ ਯੋਗ ਹੀ ਮੁਕਤੀ ਦਾਤਾ ਹੈ। ਫਿਰ ਊਰਮ ਅਤੇ ਧੁਰਮ ਦੋ ਸਿੱਧਾਂ ਨੇ ਪੁੱਛਿਆ, ਮਨ ਦਾ ਵਾਸਾ ਕਿੱਥੇ ਹੁੰਦਾ ਹੈ ਅਤੇ ਹਵਾ ਕਿਸ ਸਥਾਨ ਤੇ ਰਹਿੰਦੀ ਹੈ? ਰਾਜਾ ਕੌਣ ਹੈ ਅਤੇ ਵਜ਼ੀਰ ਕੌਣ ਹੈ? ਬੰਧਨ ਕਿਸ ਤਰ੍ਹਾਂ ਪੈਂਦੇ ਹਨ ਤੇ ਸਰੀਰ ਅਸਥਿਰ ਕਿਵੇਂ ਰਹਿੰਦਾ ਹੈ? ਗੁਰੂ ਕੌਣ ਹੈ, ਚੇਲਾ ਕੌਣ ਹੈ? ਸੁਖਦਾਇਕ ਸਥਾਨ ਕਿਹੜਾ ਹੈ? ਮਾਇਆ ਦਾ ਮੋਹ ਕਿਸ ਤਰ੍ਹਾਂ ਟੁੱਟਦਾ ਹੈ? ਇਸ ਦਾ ਉੱਤਰ ਦਿਓ। ਗੁਰੂ ਜੀ ਨੇ ਕਿਹਾ, ਮਨ ਦਾ ਵਾਸਾ ਹਿਰਦੇ ਵਿੱਚ ਹੈ, ਪੌਣ ਨਾਭੀ ਵਿੱਚ ਰਹਿੰਦੀ ਹੈ। ਮਨ ਰਾਜਾ ਹੈ, ਪ੍ਰਾਣ ਵਜ਼ੀਰ ਹੈ। ਵਿਸ਼ੇ ਵਿਕਾਰਾਂ ਵਿੱਚ ਲੱਗ ਕੇ ਜੀਵ ਬੰਧਨਾਂ ਵਿੱਚ ਪੈਂਦਾ ਹੈ। ਦਸਵੇਂ ਦਵਾਰ ਵਿੱਚ ਸਵਾਸ ਰਹਿਣ ਤਾਂ ਸਰੀਰ ਨਾਸ਼ ਨਹੀਂ ਹੁੰਦਾ। ਗੁਰੂ ਸ਼ਬਦ ਹੈ ਅਤੇ ਸੁਰਤ ਉਸ ਦਾ ਚੇਲਾ ਹੈ। ਤੁਰੀਆ ਪਦ ਸੁਖ ਸਥਾਨ ਹੈ। ਗਿਆਨ ਹੋਣ ਦੇ ਨਾਲ ਮਾਇਆ ਦਾ ਮੋਹ ਟੁੱਟ ਜਾਂਦਾ ਹੈ। ਹੇ ਸਿੱਧੋ, ਇਸ ਸਿੱਖਿਆ ਨੂੰ ਗ੍ਰਹਿਣ ਕਰੋ। ਫਿਰ ਇੱਕ ਝਗਰ ਨਾਮ ਦੇ ਸਿੱਧ ਨੇ ਪੁੱਛਿਆ, ਤੁਹਾਡਾ ਪਿਤਾ ਕੌਣ ਹੈ ਅਤੇ ਮਾਤਾ ਕੌਣ ਹੈ? ਤੁਸੀਂ ਜੋਗੀ ਹੋ ਜਾਂ ਭੋਗੀ ਹੋ? ਸੋਗ ਧਾਰਨ ਵਾਲੇ ਹੋ ਜਾਂ ਪ੍ਰਸੰਨ ਰਹਿਣ ਵਾਲੇ? ਕਿਸ ਦੇ ਪ੍ਰਕਾਸ਼ ਨਾਲ ਮਾਇਆ ਜੰਜਾਲ ਮਿਟਿਆ ਹੈ ਅਤੇ ਤੁਹਾਡੀ ਬੁੱਧੀ ਉੱਜਲ ਕਿਸ ਤਰ੍ਹਾਂ ਹੋਈ ਹੈ? ਗੁਰੂ ਜੀ ਨੇ ਉੱਤਰ ਦਿੱਤਾ, ਸਾਡਾ ਪਿਤਾ ਸੰਤੋਖ ਹੈ, ਖਿਮਾ ਸਾਡੀ ਮਾਤਾ ਹੈ। ਘਰ ਵਿੱਚ ਹੀ ਜੋਗੀ ਹਾਂ, ਨਾ ਸੋਗ ਕਰਦਾ ਹਾਂ ਨਾ ਖੁਸ਼ ਹੁੰਦਾ ਹਾਂ।
ਪਾਣੀ ਵਿੱਚ ਕਮਲ ਵਾਂਗ ਨਿਰਲੇਪ ਰਹਿੰਦੇ ਹਾਂ। ਓੰਕਾਰ ਦੇ ਪ੍ਰਕਾਸ਼ ਨਾਲ ਜੰਜਾਲ ਮਿਟ ਗਏ ਹਨ ਅਤੇ ਗੁਰੂ ਜੀ ਨੂੰ ਮਿਲ ਕੇ ਉੱਜਲ ਬੁੱਧੀ ਪ੍ਰਾਪਤ ਹੋਈ ਹੈ। ਤੇਰੇ ਨਾਲ ਗੋਰਖ ਨੂੰ ਅਤੇ ਹੋਰ ਵੀ ਬਹੁਤ ਸਾਰੇ ਸਿੱਧਾਂ ਨੂੰ ਚੰਗੀ ਤਰ੍ਹਾਂ ਉਪਦੇਸ਼ ਦਿਆਂਗਾ। ਇਸ ਪ੍ਰਕਾਰ ਦੇ ਬਚਨ ਸੁਣ ਕੇ ਗੋਰਖ ਨੇ ਵਿਚਾਰਿਆ, ਇਸ ਨੂੰ ਮਾਇਆ ਨਾਲ ਭਰਮਾ ਕੇ ਕਾਬੂ ਕਰੀਏ, ਗਿਆਨ ਨਾਲ ਕਾਬੂ ਨਹੀਂ ਆਉਂਦਾ। ਸੋ ਗੋਰਖ ਨੇ ਇੱਕ ਖੱਪਰ ਦੇ ਕੇ ਗੁਰੂ ਜੀ ਨੂੰ ਆਖਿਆ, ਹੇ ਬਾਲੇ, ਉਸ ਤਾਲ ਵਿੱਚੋਂ ਇਹ ਖੱਪਰ ਪਾਣੀ ਦਾ ਭਰ ਲਿਆਓ। ਗੁਰੂ ਜੀ ਨੇ ਵੇਖਿਆ ਕਿ ਤਾਲ ਬਹੁਤ ਬੇਅੰਤ ਲਾਲਾਂ ਤੇ ਜਵਾਹਰਾਂ ਨਾਲ ਭਰਿਆ ਪਿਆ ਹੈ, ਪਾਣੀ ਦੀ ਇੱਕ ਬੂੰਦ ਨਹੀਂ ਹੈ। ਗੁਰੂ ਜੀ ਇਸ ਨੂੰ ਗੋਰਖ ਦਾ ਛਲ ਸਮਝ ਕੇ ਵਾਪਸ ਆ ਗਏ ਤੇ ਕਿਹਾ, ਤਾਲ ਵਿੱਚ ਪਾਣੀ ਨਹੀਂ ਹੈ, ਇਹ ਆਪਣਾ ਖੱਪਰ ਸੰਭਾਲ ਲਵੋ। ਆਪ ਜੀ ਗੋਰਖ ਦੇ ਪਾਸ ਬੈਠ ਗਏ। ਫਿਰ ਸਾਰੇ ਸਿੱਧ ਵੀ ਪਾਸ ਆਣ ਬੈਠੇ। ਕੁਝ ਚੁੱਪ ਉਪਰੰਤ ਗੋਰਖ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਜੋਗ ਮਤ ਗ੍ਰਹਿਣ ਕਰ ਲਵੋ, ਮੇਰੀ ਗੱਲ ਮੰਨ ਲਵੋ, ਸਾਰੇ ਸਿੱਧਾਂ ਦੇ ਮੁਖੀ ਬਣ ਜਾਓਗੇ, ਮੁੰਦਰਾਂ ਪਾ ਲਵੋ, ਝੋਲੀ ਫੜ ਲਵੋ, ਸਰੀਰ ਨੂੰ ਸੁਆ ਮਲ ਲਵੋ, ਖਿੰਥਾ ਆਪਣੇ ਸਰੀਰ ਨੂੰ ਬਣਾ ਲਵੋ, ਸਿੱਧਾਂ ਦੀ ਸ਼੍ਰੇਣੀ ਵਿੱਚ ਆ ਜਾਵੋ ਤੇ ਭੋਜਨ ਸਾਡੇ ਭੰਡਾਰੇ ਵਿੱਚੋਂ ਛਕੋ, ਹੱਥ ਵਿੱਚ ਡੰਡਾ ਫੜ ਲਓ ਅਤੇ ਸਿੱਧ ਮਤ ਵਿੱਚ ਨਿਸ਼ਚਾ ਕਰ ਲਵੋ। ਇਸ ਤਰ੍ਹਾਂ ਰਿੱਧਾਂ ਸਿੱਧਾਂ ਨੂੰ ਪ੍ਰਾਪਤ ਕਰਕੇ ਸਾਰੇ ਸੰਸਾਰ ਨੂੰ ਜਿੱਤ ਲਵੋਗੇ। ਇੱਕ ਦੂਜੇ ਨੂੰ ਮਿਲ ਕੇ ਸੰਪਰਦਾਈ ਬੋਲਾ ਆਦੇਸ਼ ਆਦੇਸ਼ ਆਖੋ, ਨਾਥ ਨਾਮ ਰਖਾ ਕੇ ਸਦਾ ਚਿਰੰਜੀਵੀ ਹੋ ਜਾਵੋ ਅਤੇ ਜੋਗੀਆਂ ਦੇ ਇਕੱਠ ਵਿੱਚ ਮਾਣ ਪ੍ਰਾਪਤ ਕਰੋ ਅਤੇ ਇੱਕ ਮਾਈ ਦੇ ਪੁੱਤਰ ਕਹਾਵੋ। ਜੋਗੀਆਂ ਦੇ ਚੋਲੇ ਵਡਿਆਏ ਜਾਂਦੇ ਹਨ, ਸਾਰੇ ਸਿੱਧ ਸਥਾਨਾਂ ਵਿੱਚ ਤੁਹਾਡੇ ਸੇਵਕ ਹੋਣਗੇ, ਸਭ ਵਿੱਚ ਪ੍ਰਧਾਨ ਹੋ ਕੇ ਬੈਠੋਗੇ ਅਤੇ ਸਾਰੇ ਲੋਕਾਂ ਵਿੱਚ ਆਸਣ ਕਰਕੇ ਭੰਡਾਰੇ ਵਰਤਾਓ, ਜਿੱਥੇ ਕਿਤੇ ਹੁਕਮ ਕਰੋਗੇ। ਗੋਰਖ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਅਸਾਂ ਇਹ ਸਭ ਪਹਿਲਾਂ ਹੀ ਕੀਤਾ ਹੋਇਆ ਹੈ, ਹੁਣ ਸਾਨੂੰ ਕੋਈ ਨਵੀਂ ਕਾਰ ਕਰਨ ਦੀ ਲੋੜ ਨਹੀਂ ਹੈ। ਤੇ ਨਾਲ ਹੀ ਗੁਰੂ ਜੀ ਨੇ ਇੱਕ ਸ਼ਬਦ ਦਾ ਉਚਾਰਨ ਕੀਤਾ। ਜਦ ਗੋਰਖਨਾਥ ਨੇ ਉਸ ਸ਼ਬਦ ਰਾਹੀਂ ਬਿਆਨ ਕੀਤੇ ਬਚਨ ਸੁਣੇ ਤਾਂ ਪੁੱਛਣ ਲੱਗਾ ਕਿ ਤੁਸੀਂ ਕਿੱਥੇ ਕਿਸ ਤਰ੍ਹਾਂ ਆਏ ਹੋ, ਤੁਹਾਡਾ ਇੱਥੇ ਆਉਣ ਦਾ ਮਨੋਰਥ ਕੀ ਹੈ, ਮੈਨੂੰ ਦੱਸੋ, ਮੈਂ ਪੂਰਨ ਕਰਾਂ। ਗੁਰੂ ਜੀ ਨੇ ਕਿਹਾ, ਸਾਡੇ ਮਨੋਰਥ ਤਾਂ ਕਰਤਾਰ ਨੇ ਪੂਰੇ ਕੀਤੇ ਹੋਏ ਹਨ। ਜੇ ਤੁਸੀਂ ਉਪਦੇਸ਼ ਲੈਣਾ ਚਾਹੋ ਜਾਂ ਕੁਝ ਹੋਰ ਮਨ ਦੀ ਕਾਮਨਾ ਪੂਰੀ ਕਰਨੀ ਹੋਵੇ ਤਾਂ ਅਸੀਂ ਕਰਤਾਰ ਪਾਸੋਂ ਪੂਰਨ ਕਰ ਦਿਆਂਗੇ। ਗੁਰੂ ਜੀ ਦੇ ਇਹ ਬਚਨ ਸੁਣ ਕੇ ਗੋਰਖ ਚੁੱਪ ਹੋ ਗਿਆ, ਕੋਈ ਗੱਲ ਨਾ ਆਖੀ। ਮੰਗਲਨਾਥ ਮਖੌਲ ਨਾਲ ਬੋਲਿਆ, ਨਾਥ ਜੀ, ਨਾਨਕ ਜੀ ਨੂੰ ਤੁਸਾਂ ਸੋਹਣਾ ਉਪਦੇਸ਼ ਦਿੱਤਾ ਹੈ ਤੇ ਉਹਨਾਂ ਨੇ ਤੁਹਾਡੀ ਭੇਖ ਧਾਰਨ ਕਰ ਲਿਆ ਹੈ। ਗੋਰਖ ਨੇ ਕਿਹਾ, ਤੂੰ ਸੱਚ ਕਿਹਾ ਸੀ, ਜਿਸ ਤਰ੍ਹਾਂ ਤੂੰ ਕਿਹਾ ਸੀ ਉਸ ਤਰ੍ਹਾਂ ਹੀ ਇਹ ਪੂਰਨ ਪੁਰਖ ਗਿਆਨ ਵਿੱਚ ਇੱਕ ਰਸ ਅਡੋਲ ਹਨ। ਇੰਨੇ ਚਿਰ ਨੂੰ ਪ੍ਰਾਣਨਾਥ ਜੋਗੀ ਆ ਗਿਆ। ਉਸਨੇ ਕਿਹਾ, ਮਹਾਰਾਜ, ਭੋਜਨ ਬਸਤਰ ਜਿਸ ਚੀਜ਼ ਦੀ ਲੋੜ ਹੋਵੇ ਲੈ ਲਵੋ। ਇਸ ਭੋਜਨ ਦੇ ਛਕਣ ਨਾਲ ਤੁਹਾਨੂੰ ਫਿਰ ਕਦੇ ਭੁੱਖ ਨਹੀਂ ਲੱਗੇਗੀ ਤੇ ਬਸਤਰ ਦੇ ਪਹਿਨਣ ਨਾਲ ਕਦੇ ਨੰਗੇ ਨਹੀਂ ਹੋਵੋਗੇ। ਪ੍ਰਾਣਨਾਥ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਅਸਾਂ ਸੰਤੋਖ ਦਾ ਸ੍ਰੇਸ਼ਟ ਭੋਜਨ ਕੀਤਾ ਹੈ ਅਤੇ ਕੱਪੜੇ ਪ੍ਰੇਮਾ ਭਗਤੀ ਦੇ ਪਹਿਨੇ ਹੋਏ ਹਨ ਜੋ ਕਦੇ ਪੁਰਾਣੇ ਨਹੀਂ ਹੁੰਦੇ।
ਇਹ ਸੁਣ ਕੇ ਪ੍ਰਾਣਨਾਥ ਗੁਰੂ ਜੀ ਦੇ ਪੈਰੀਂ ਪੈਣ ਲੱਗਾ ਸੀ ਕਿ ਉਸ ਦਾ ਪ੍ਰੇਮ ਵੇਖ ਕੇ ਗੁਰੂ ਜੀ ਨੇ ਉਸ ਦਾ ਸਿਰ ਹੱਥਾਂ ਵਿੱਚ ਲੈ ਕੇ ਜੱਫੀ ਭਰ ਲਈ ਅਤੇ ਆਪਸ ਵਿੱਚ ਬੜੀ ਖੁਸ਼ੀ ਨਾਲ ਮਿਲ ਕੇ ਪ੍ਰਸੰਨ ਹੋਏ। ਪ੍ਰਾਣਨਾਥ ਨੇ ਕਿਹਾ, ਅੱਜ ਮੈਨੂੰ ਪ੍ਰਮਾਤਮਾ ਦੇ ਦਰਸ਼ਨ ਹੋਏ ਹਨ ਤੇ ਜੋਗ ਦਾ ਫਲ ਪ੍ਰਾਪਤ ਹੋਇਆ ਹੈ। ਜਦ ਪ੍ਰਾਣਨਾਥ ਇਸ ਤਰ੍ਹਾਂ ਮਹਿਮਾ ਕਰਕੇ ਚਲਿਆ ਗਿਆ ਤਾਂ ਪਿੱਛੋਂ ਮਰਦਾਨੇ ਨੇ ਪੁੱਛਿਆ, ਮਹਾਰਾਜ, ਇਹ ਜੋਗੀ ਤਾਂ ਤੁਹਾਨੂੰ ਇਉਂ ਮਿਲਿਆ ਹੈ ਜਿਵੇਂ ਕੋਈ ਚਿਰਾਂ ਦਾ ਵਿਛੜਿਆ ਹੋਇਆ ਮਿੱਤਰ ਮਿਲਦਾ ਹੈ। ਗੁਰੂ ਜੀ ਨੇ ਕਿਹਾ, ਮਰਦਾਨਾ, ਜਿਸ ਪਰ ਕਰਤਾਰ ਦੀ ਕਿਰਪਾ ਹੋਵੇ ਨਾ, ਉਸ ਵਿੱਚ ਹੀ ਐਸੇ ਸ੍ਰੇਸ਼ਟ ਗੁਣ ਹੁੰਦੇ ਹਨ। ਇਹ ਸਾਰੇ ਨਾਥਾਂ ਵਿੱਚੋਂ ਸ੍ਰੇਸ਼ਟ ਹੈ, ਇਸ ਸਮਾਨ ਹੋਰ ਕਿਸੇ ਦੀ ਵਾਰਤਾ ਨਹੀਂ ਹੈ। ਮਰਦਾਨੇ ਨੇ ਪੁੱਛਿਆ, ਮੈਨੂੰ ਸਾਰੇ ਨਾਥਾਂ ਦੇ ਨਾਮ ਸੁਣਾਓ, ਜਿਤਨੇ ਜਤੀ ਹਨ ਉਹਨਾਂ ਦੇ ਨਾਮ ਵੀ ਦੱਸੋ, ਸਿੱਧਾਂ ਦੇ ਕਿਤਨੇ ਭੇਖ ਹਨ? ਗੁਰੂ ਜੀ ਨੇ ਕਿਹਾ, ਜਿਤਨੇ ਸਿੱਧ ਹਨ ਉਹ ਸਾਰੇ ਹੀ ਨਾਥ ਅਖਵਾਉਂਦੇ ਹਨ। ਉਹਨਾਂ ਦੇ ਨਾਮ ਇਹ ਹਨ: ਪ੍ਰਾਣਨਾਥ, ਗੋਪੀ ਚੰਦ, ਸੁਰਤਨਾਥ, ਗੋਰਖਨਾਥ, ਮਛੰਦਰਨਾਥ, ਮੰਗਲਨਾਥ, ਚਰਪਟਨਾਥ, ਚੰਬਾਨਾਥ ਅਤੇ ਘੁੱਗੂਨਾਥ। ਹੁਣ ਜਤੀਆਂ ਦੇ ਨਾਮ ਸੁਣੋ: ਲਛਮਣ, ਗੋਰਖ, ਹਨੂਮਾਨ, ਭੀਸ਼ਮ, ਭੈਰੋ, ਦੱਤਾਤਰੇय। ਇਸ ਦੇ ਮਗਰੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੁਰਾਸੀ ਸਿੱਧਾਂ ਦੇ ਵੀ ਨਾਮ ਮਰਦਾਨੇ ਨੂੰ ਦੱਸੇ। ਮਰਦਾਨੇ ਨੇ ਕਿਹਾ, ਜੀ ਇਹ ਤਾਂ ਮੈਂ ਸਭ ਸੁਣ ਲਏ ਹਨ, ਮੇਰਾ ਇੱਕ ਹੋਰ ਸੰਸਾ ਦੂਰ ਕਰਕੇ ਫਿਰ ਅੱਗੇ ਚੱਲਣਾ। ਸੰਸਾ ਇਹ ਹੈ ਕਿ ਐਸੇ ਬੇਅੰਤ ਲੋਕ ਹਨ ਜਿਨ੍ਹਾਂ ਨੇ ਇਸਤਰੀ ਨਾਲ ਭੋਗ ਨਹੀਂ ਕੀਤਾ, ਪਰ ਤੁਸਾਂ ਕੇਵਲ ਛੇ ਜਤੀ ਹੀ ਦੱਸੇ ਹਨ। ਗੁਰੂ ਜੀ ਨੇ ਕਿਹਾ, ਮਰਦਾਨਾ, ਜਤੀ ਉਹ ਨਹੀਂ ਹੁੰਦੇ ਜੋ ਤੂੰ ਵਿਚਾਰਦਾ ਹੈ। ਜਤੀ ਉਹ ਹੁੰਦਾ ਹੈ ਜਿਹੜਾ ਕਿਸੇ ਇੰਦਰੇ ਤੋਂ ਵੀ ਵੀਰਜ ਨਾ ਨਿਕਲਣ ਦੇਵੇ, ਜੈਸਾ ਕਿ ਅੱਖਾਂ ਨਾਲ ਵੇਖ ਕੇ ਇਸਤਰੀ ਦੇ ਰੂਪ ਤੇ ਮੋਹਿਤ ਹੋਣਾ, ਇਸ ਤੇ ਵੀਰਜ ਅੱਖਾਂ ਰਾਹੀਂ ਜਾਂਦਾ ਹੈ। ਕੰਨਾਂ ਨਾਲ ਇਸਤਰੀ ਪ੍ਰੇਮ ਦੀਆਂ ਗੱਲਾਂ ਸੁਣ ਕੇ ਵੀਰਜ ਕੰਨਾਂ ਰਾਹੀਂ ਜਾਂਦਾ ਹੈ। ਮੂੰਹ ਤੋਂ ਇਸਤਰੀ ਪ੍ਰੇਮ ਦੀਆਂ ਗੱਲਾਂ ਕਰਕੇ ਅੰਗ ਨਾਲ ਅੰਗ ਲਾ ਕੇ ਵੀਰਜ ਜਾਂਦਾ ਹੈ। ਇਸ ਤਰ੍ਹਾਂ ਅੱਠ ਪ੍ਰਕਾਰ ਦਾ ਭੋਗ ਹੁੰਦਾ ਹੈ ਜਿਸ ਨਾਲ ਵੀਰਜਪਾਤ ਹੁੰਦਾ ਹੈ। ਪੂਰਨ ਜਤੀ ਉਹੀ ਹੈ ਜਿਹੜਾ ਇਹਨਾਂ ਸਾਰੇ ਅੰਗਾਂ ਤੋਂ ਵੀਰਜ ਨੂੰ ਨਾ ਨਿਕਲਣ ਦੇਵੇ। ਸੋ ਇਹ ਛੇ ਜਤੀ ਹੀ ਐਸੇ ਹਨ। ਫਿਰ ਮਰਦਾਨੇ ਨੇ ਕਿਹਾ, ਅੱਛਾ ਗੁਰੂ ਜੀ, ਹੁਣ ਜੇ ਤੁਹਾਨੂੰ ਪ੍ਰਵਾਨ ਹੋਵੇ ਤਾਂ ਅੱਗੇ ਚੱਲੀਏ, ਮੈਂ ਕੁਝ ਹੋਰ ਉੱਚੇ ਸਥਾਨ ਵੀ ਵੇਖਣੇ ਚਾਹੁੰਦਾ ਹਾਂ। ਗੁਰੂ ਜੀ ਨੇ ਕਿਹਾ, ਚਲੋ ਕੋਈ ਦੇਰੀ ਨਹੀਂ ਹੈ। ਜਦ ਗੁਰੂ ਜੀ ਨੇ ਅੱਗੇ ਜਾਣ ਦੀ ਤਿਆਰੀ ਕੀਤੀ ਤਾਂ ਮੰਗਲਨਾਥ ਤੇ ਗੋਪੀ ਚੰਦ ਆਦਿਕ ਸਿੱਧਾਂ ਨੇ ਬੜੇ ਪ੍ਰੇਮ ਨਾਲ ਬੇਨਤੀ ਕੀਤੀ ਕਿ ਤੁਸੀਂ ਇੱਥੇ ਹੀ ਦਰਸ਼ਨ ਦਿਓ, ਅੱਗੇ ਨਾ ਜਾਓ। ਗੁਰੂ ਜੀ ਨੇ ਕਿਹਾ, ਆਸਣ ਤੇ ਬੈਠਣਾ ਸਾਡਾ ਛੁੱਟ ਗਿਆ ਹੋਇਆ ਹੈ, ਸਾਡੀ ਨਜ਼ਰ ਨਿਰੰਕਾਰ ਤੇ ਲੱਗੀ ਹੋਈ ਹੈ, ਹੋਰ ਕਿਸੇ ਥਾਂ ਤੇ ਨਹੀਂ ਠਹਿਰਦੀ, ਉਸ ਨੂੰ ਵੇਖੇ ਬਿਨਾਂ ਸ਼ਾਂਤ ਨਹੀਂ ਆਉਂਦੀ, ਸੋ ਹੁਣ ਅਸਾਂ ਜ਼ਰੂਰ ਜਾਣਾ ਹੈ, ਫਿਰ ਕੁਝ ਸਮੇਂ ਉਪਰੰਤ ਮਿਲਾਪ ਹੋਵੇਗਾ। ਸਿੱਧਾਂ ਨੇ ਕਿਹਾ, ਸਭ ਸਥਾਨ ਤੁਹਾਡੇ ਹੀ ਹਨ, ਜਿੱਧਰ ਇੱਛਾ ਹੈ ਉੱਧਰ ਹੀ ਚਰਨ ਪਾਓ। ਉਪਰੰਤ ਪਰਸਪਰ ਪ੍ਰੇਮ ਨਾਲ ਆਦੇਸ਼ ਬੁਲਾ ਕੇ ਗੁਰੂ ਜੀ ਅੱਗੇ ਨੂੰ ਚੱਲ ਪਏ।
ਸੋ ਅੱਜ ਦੀ ਇਹ ਸਾਖੀ ਸਿੱਧਾਂ ਨਾਲ ਜੋ ਵਾਰਤਾਲਾਪ ਤੇ ਸਿੱਧਾਂ ਨਾਲ ਜੋ ਵੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਰਾਬਤਾ ਕੀਤਾ ਤੇ ਜੋ ਉਹਨਾਂ ਨੂੰ ਉਪਦੇਸ਼ ਦਿੱਤੇ, ਉਹ ਸਾਖੀ ਇੱਥੇ ਹੀ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।